ਅਸੀਂ ਲਾਸਟ ਦੋ ਹਜ਼ਾਰ ਸੱਤ ਤੋਂ ਕੰਮ ਕਰ ਰਹੇ ਹਾਂ। ਹੁਣ ਤੱਕ ਮੈਂ ਜਿਹੜੇ ਹੈਂਡੀਕੈਪ ਬੱਚੇ ਆ ਦਸ ਹਜ਼ਾਰ ਤੋਂ ਜ਼ਿਆਦਾ ਦੇਖ ਚੁੱਕਾ, ਉਸ ਚੋਂ ਪੈਂਤੀ ਸੌ ਕਰੀਬ ਸਰਜਰੀ ਸਰਜਰੀ ਕਰ ਲਈ ਹੈ। ਉਹਦੇ ਕਰਕੇ ਮੈਨੂੰ ਹੈਲਥ ਐਂਡ ਫਿਟਨੈਸ ਕੈਟੇਗਰੀ ਚੋਂ ਅੱਜ ਪੰਜਾਬ ਸਰਕਾਰ ਵੱਲੋਂ, ਗਵਰਨਮੈਂਟ ਇੱਥੇ District Ludhiana ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ। ਤੇ ਸੇਵਾ ਵੀ ਕਰਨੀ ਜ਼ਰੂਰੀ ਹੈ ਤੇ ਸਮਾਜ ਰਹਿਣਾ। ਜਿਹੜੀ ਇਹ ਜਿਹੜੀ ਕਮਾਈ ਹੈ, ਜਿਹੜੀ ਇਹ ਵਿਸ਼ੇਸ਼ ਜਿਹੜੀ ਬੰਦੇ ਜਿਹੜੇ ਤੁਹਾਨੂੰ ਦੁਆਵਾਂ ਦਿੰਦੇ ਆ ਜਾਂ ਗਰੀਬ ਬੰਦਾ ਜਿਹੜਾ ਦੁਆਵਾਂ ਦਿੰਦਾ, ਇਹੀ ਅਸਲੀ ਕਮਾਈ ਹੈ।
ਅੱਜ ਅਸੀਂ ਕਹਿੰਦੇ ਕਿ ਨਾਰਥ ਇੰਡੀਆ 'ਚ ਪੋਲੀਓ ਸਰਜਰੀ ਪ੍ਰੋਜੈਕਟ ਭਗਵਾਨ ਮਹਾਵੀਰ ਸੇਵਾ ਸੰਸਥਾਨ ਨੇ ਸ਼ੁਰੂ ਕੀਤਾ। ਕੱਲਾ ਪੈਸਾ ਹੋਣ ਦੇ ਨਾਲ ਇਹ ਕੰਮ ਨਹੀਂ ਹੋ ਸਕਦਾ ਸੀ। ਜਦੋਂ ਤੱਕ ਐਸੀ ਮਾਨਸਿਕਤਾ ਵਾਲੇ ਸਰਜਨ ਹੈ ਨਾ ਸਾਡੇ ਨਾਲ ਨਾ ਜੁੜਦੇ।
ਪਹਿਲਾਂ ਹੁੰਦਾ ਪੋਸਚਰ, ਕਿੱਦਾਂ ਬਹਿਣਾ, ਖਾਣਾ, ਸੋਣਾ ਕਿੱਦਾਂ, ਉਸ ਪ੍ਰੀਕਾਸ਼ਨਸ, ਕਿਹੜੇ ਕੰਮ ਕਰਨੇ, ਕਿਹੜੇ ਨਹੀਂ ਕਰਨੇ। ਤੀਜਾ ਹੋ ਗਿਆ ਤੁਹਾਡਾ ਫਿਜ਼ੀਓਥੈਰੇਪੀ, ਮਤਲਬ ਐਕਸਰਸਾਈਜ਼ ਕਿਹੜੀ ਕਿਹੜੀ ਕਰਨੀ ਹੈ, ਉਹ ਸਾਈਕਲਿੰਗ ਵੀ ਆ ਗਈ, ਯੋਗਾ ਵੀ ਆ ਗਿਆ। ਚੌਥੇ ਨੰਬਰ ਤੇ ਆ ਗਈ ਤੁਹਾਡੀ ਫਾਰਮੇਸੀ, ਮਤਲਬ ਮੈਡੀਸਨ, ਫਾਰਮਾਸਿਊਟੀਕਲ ਮੈਡੀਸਨ ਕਿਹੜੀ ਖਾਣੀ ਹੈ। ਪੰਜਵੇਂ ਨੰਬਰ ਪੇਸ਼ੈਂਸ।
ਸਮਾਜ ਵਿੱਚ ਕੁਝ ਅਜਿਹੇ ਚਿਹਰੇ ਹੁੰਦੇ ਨੇ ਜਿਹੜੇ ਹਰ ਵਾਰ ਲਾਈਮਲਾਈਟ 'ਚ ਤਾਂ ਨਹੀਂ ਆਉਂਦੇ, ਪਰ ਪਿੱਛੇ ਰਹਿ ਕੇ ਸੇਵਾ ਇਸ ਭਾਵ ਨਾਲ, ਇਸ ਮਨ ਨਾਲ ਕਰਦੇ ਆ ਕਿ ਪਤਾ ਵੀ ਨਹੀਂ ਚੱਲਦਾ। ਪਰ ਸ਼ਾਇਦ ਕਦੀ ਕਦੀ ਉਹ ਸੇਵਾ ਕਿਸੇ ਨੂੰ ਦਿਖ ਵੀ ਜਾਂਦੀ ਹੈ ਤੇ ਐਤਕੀ ਉਹ ਪੰਜਾਬ ਸਰਕਾਰ ਨੂੰ ਦਿਖੀ ਹੈ, ਤਾਂ ਹੀ ਛੱਬੀ ਜਨਵਰੀ ਰਿਪਬਲਿਕ ਡੇ, ਗਣਤੰਤਰ ਦਿਵਸ ਦੇ ਮੌਕੇ ਤੇ ਜ਼ਿਲ੍ਹਾ ਪ੍ਰਸ਼ਾਸਨ Ludhiana ਵੱਲੋਂ ਇੱਕ ਖਾਸ ਜੋ ਸਨਮਾਨ ਚਿੰਨ੍ਹ ਹੈ, ਇਹ ਦਿੱਤਾ ਗਿਆ ਹੈ Ludhiana ਦੀ ਇੱਕ ਉਹ ਸ਼ਖਸੀਅਤ ਜਿਨ੍ਹਾਂ ਨੇ ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਲੱਖਾਂ ਕਿਲੋਮੀਟਰ ਸਾਈਕਲ ਚਲਾ ਕੇ, ਹੋਰ ਡਾਕਟਰੀ ਸਹਾਇਤਾ ਦੇ ਨਾਲ ਸੇਵਾ ਕਰਕੇ ਬਹੁਤ ਕੁਝ ਖੱਟਿਆ, ਡਾਕਟਰ ਪਵਨ ਢੀਂਗਰਾ। ਡਾਕਟਰ ਸਾਹਿਬ, ਜੈ ਹਿੰਦ।
ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ।
ਕੀ ਕੁਝ ਡਾਕਟਰ ਪਵਨ ਢੀਂਗਰਾ ਜੀ ਨੇ ਲਾਈਫ ਦੇ ਵਿੱਚ ਅਪਣਾਇਆ ਹੈ ਤੇ ਕੀ ਕੁਝ ਲੋਕਾਂ ਨੂੰ ਉਹਦੇ ਵਿੱਚੋਂ ਦਿੱਤਾ ਹੈ? ਕੋਈ ਚਰਚਾ ਸਟਾਰਟ ਕਰਾਂਗੇ।
ਦੇਖੋ, ਮੈਂ ਡਾਕਟਰ ਪਵਨ ਢੀਂਗਰਾ, ਹੱਡੀਆਂ ਸਪੈਸ਼ਲਿਸਟ, ਆਰਥੋਪੈਡਿਕ ਸਰਜਨ। ਮੇਰਾ ਆਪਣਾ ਹਸਪੀਟਲ ਸੈਕਟਰ ਬੱਤੀ, ਮੈਨੂੰ ਉੱਥੇ ਪੱਚੀ ਸਾਲ ਹੋ ਗਏ ਕੰਮ ਕਰਦੇ ਨੂੰ। ਤੇ ਲਾਸਟ ਪੰਦਰਾਂ ਸਾਲ ਤੋਂ ਮਤਲਬ ਜਦੋਂ ਕੰਮ ਕਰ ਰਹੇ ਸੀਗੇ ਤੇ ਇੱਕ ਟੀਚਾ ਚੁੱਕਿਆ ਕਿ ਯਾਰ ਕੁਝ ਕਰਨਾ ਹੈ, ਕਰਕੇ ਦਿਖਾਣਾ ਕਿ ਦੁਨੀ- ਦੁਨੀਆ ਵਾਸਤੇ ਵੀ ਜੋ ਆਪਾਂ ਕਰ ਰਹੇ ਹਾਂ ਕਿ ਦੁਨੀਆ ਹਾਂ ਐਗਜ਼ਾਮਪਲ ਸੈੱਟ ਕਰਨੀ ਹੈ ਕਿ ਲੋਕਾਂ ਨੂੰ ਪ੍ਰੇਰਿਤ ਕਰਨਾ ਕਿ ਯਾਰ ਜਿਹੜੀ ਬਿਮਾਰੀਆਂ ਹੋ ਰਹੀਆਂ, ਅੱਧੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਅੱਜਕੱਲ੍ਹ ਸਾਰੀਆਂ ਮੋਸਟਲੀ ਲਾਈਫ ਸਟਾਈਲ ਬਿਮਾਰੀਆਂ, ਚਾਹੇ ਸ਼ੂਗਰ ਹੋਵੇ, ਚਾਹੇ ਬਲੱਡ ਪ੍ਰੈਸ਼ਰ ਹੋਵੇ, ਚਾਹੇ ਉਹ ਹਾਰਟ ਦੀ ਬਿਮਾਰੀ ਹੋਵੇ, ਚਾਹੇ ਉਹ ਚਾਹੇ ਕਮਰ ਦਰਦ ਦੀ ਬਿਮਾਰੀ ਹੋਵੇ, ਚਾਹੇ ਗੋਡੇ ਤੋਂ ਵਿੰਗੇ ਟੇਢੇ ਹੋ ਗਏ, ਗੋਡੇ ਘਿਸ ਗਏ, ਇਹ ਸਾਰੀ ਲਾਈਫ ਸਟਾਈਲ ਬਿਮਾਰੀਆਂ ਆਪਣੇ ਖਾਣ ਪੀਣ ਤੇ ਡਿਪੈਂਡ ਕਰਦੀਆਂ, ਆਪਣਾ ਐਕਟੀਵਿਟੀ ਰਹਿਣ ਸਹਿਣ ਤੇ ਡਿਪੈਂਡ ਕਰਦੀਆਂ।
ਇੱਕ example set ਕਰਨੀ ਠੀਕ ਹੈ। ਠੀਕ ਹੈ ਜੀ।
ਤੇ ਉਹਨੂੰ ਇਹਨੂੰ ਅੱਧੀਆਂ ਬਿਮਾਰੀਆਂ ਨੂੰ ਗਾਇਬ ਕਰਨ ਵਾਸਤੇ ਕਿ ਨਾ ਹੋਣ, ਪ੍ਰੇਰਿਤ ਕਰਨ ਵਾਸਤੇ ਮੈਂ ਇੱਕ ਟੀਚਾ ਚੁੱਕਿਆ ਕਿ ਯਾਰ ਪ੍ਰੇਰਿਤ ਕਰਨਾ ਲੋਕ ਕਿੱਦਾਂ ਕਰਾਂ। ਉਹ ਮੈਨੂੰ ਫਿਰ ਮੈਂ ਕਿਹਾ ਆਪ ਕਰਾਂ ਤਾਂ ਕੁਛ ਕਿ ਲੋਕ ਲੋਕ ਦੇਖਣਗੇ ਤੇ ਦੇਖਾ ਦੇਖੀ ਫਿਰ ਆਪੇ ਅੱਗੇ ਕਰਨਗੇ। ਤੇ ਮੈਂ ਇੱਕ ਤਾਂ ਮੈਂ ਸਾਈਕਲਿੰਗ ਸ਼ੁਰੂ ਕੀਤੀ, ਉਹ ਲਾਸਟ ਸਾਈਕਲਿੰਗ ਮੈਂ ਸੱਤ ਸਾਲ ਤੋਂ ਸ਼ੁਰੂ ਕਰ ਰਿਹਾ ਕੀਤੀ ਹੈ। ਹੁਣ ਤੱਕ ਮੈਂ ਇੱਕ ਲੱਖ ਕਿਲੋਮੀਟਰ ਸਾਈਕਲ ਚਲਾ ਚੁੱਕਾ, ਸਾਰੇ ਜ- ਇੰਡੀਆ ਦੇ ਸਾਰੇ ਹਾਈਵੇ ਜਿੰਨੇ ਹੈਗੇ except north East, north East ਛੱਡ ਕੇ ਬਾਕੀ ਸਾਰੇ ਹਾਈਵੇ ਦੇਖ ਲਏ ਆ। ਇੰਟਰਨੈਸ਼ਨਲੀ ਬਾਹਰ ਨੇਪਾਲ, ਪੈਰਿਸ, ਬੈਲਜੀਅਮ, ਲੰਡਨ, ਇਹ ਸਾਰੇ ਜਾ ਕੇ ਆਇਆ ਮੈਂ, ਸਾਈਕਲਿੰਗ ਕੀਤੀ ਹੈ।
ਕਿਆ? ਠੀਕ ਹੈ।
ਇਸ ਤੋਂ ਇਲਾਵਾ ਜਿਹੜਾ ਹੈਗਾ ਲਾਸਟ ਪੰਦਰਾਂ ਸਾਲ ਤੋਂ, ਦੋ ਹਜ਼ਾਰ ਸੱਤ ਤੋਂ ਅਸੀਂ ਇੱਕ ਹੋਰ ਪ੍ਰੋਜੈਕਟ ਸਾਡਾ ਚੱਲ ਰਿਹਾ, ਜਿਹੜਾ ਮਹਾਂਵੀਰ ਸੇਵਾ ਸੰਸਥਾਨ ਨਾਲ ਮਿਲ ਕੇ ਚੱਲ ਰਿਹਾ, ਮਹਾਂਵੀਰ ਸੇਵਾ ਸੰਸਥਾ ਨਾਲ ਮਿਲ ਚੱਲ ਰਿਹਾ, ਨਿਰੰਤਰ ਜਿਹੜਾ ਚੱਲ ਰਿਹਾ, ਹਰ ਹਰ ਮਹੀਨੇ ਅਸੀਂ ਕਰਦੇ ਐਕਟੀਵਿਟੀਜ਼ ਕਰਦੇ ਹਾਂ। ਉਹ 'ਚ ਅਸੀਂ ਸ਼ੁਰੂ ਕੀਤਾ ਸੀ ਜਿਹੜੇ ਹੈਂਡੀਕੈਪਟ ਬੱਚੇ ਜਿਹੜੇ ਰੇਂਗਦੇ ਆ, ਚੱਲ ਨਹੀਂ ਪਾਉਂਦੇ, ਹੈਂਡੀਕੈਪਟ ਆ, ਅਪਾਹਿਜ ਆ, ਪੈਸੇ ਹੁੰਦੇ ਨਹੀਂ ਹੈ, ਗਰੀਬ ਬੰਦੇ ਆ, ਉਹਨੂੰ ਕੋਈ ਪੁੱਛਦਾ ਕੋਈ ਨਹੀਂ ਹੈ। ਚਾਹੇ ਉਹ ਸਿਵਲ ਹਸਪਤਾਲ ਚੱਲ ਜਾਣ, ਚਾਹੇ ਪ੍ਰਾਈਵੇਟ ਚੱਲ ਜਾਣ, ਉਹਨੂੰ ਕੋਈ ਹੱਥ ਪੱਲੇ ਨਹੀਂ ਪਾਉਂਦਾ, ਕੋਈ ਦੇਖਦਾ ਕੋਈ ਨਹੀਂ ਕਿ ਇਹਨਾਂ ਕੋਲ ਕੁਛ ਕਰਨਾ ਹੈ।
ਡਾਕਟਰ ਸਾਹਿਬ, ਇਹ ਵੀ ਗੱਲ ਸੱਚ ਹੈ ਕਿ ਤੁਸੀਂ ਆਪ ਤਾਂ ਸਾਈਕਲਿੰਗ ਕਰਦੇ ਕਰਦੇ ਹੋ, ਪਲੱਸ ਲੋਕਾਂ ਨੂੰ ਵੀ ਤੁਸੀਂ ਇਹੀ ਕਹਿੰਦੇ ਹੋ ਕਿ ਦਵਾਈਆਂ ਬਾਅਦ ਚ, ਸਾਈਕਲਿੰਗ ਪਹਿਲਾਂ।
ਅਤੇ ਹਾਂ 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 ਸਾਈਕਲਿੰਗ ਪਹਿਲਾਂ, ਸਾਈਕਲਿੰਗ ਪਹਿਲਾਂ ਪਹਿਲਾਂ ਆਪਣੇ ਧਿਆਨ ਰੱਖਣਾ ਜ਼ਰੂਰੀ ਹੈ। ਜੇ ਆਪਣੀ ਆਪਣਾ ਫਿੱਟ ਰਹੋਗੇ ਤਾਂ ਹੈਲਥ ਆਪੇ ਠੀਕ ਹੋਏਗੀ। ਜੇ ਤੁਸੀਂ ਫਿੱਟ ਰੱਖਣ, ਫਿਜ਼ੀਕਲ ਫਿਟਨੈਸ ਰੱਖੋਗੇ ਆਪਣੀ, ਮੈਂਟਲੀ ਆਟੋਮੈਟਿਕਲੀ ਆ ਜਾਏਗੀ। ਫਿਜ਼ੀਕਲ ਮੈਂਟਲ ਫਿਟਨੈਸ ਨਾਲ ਕਰਨ ਨਾਲ, ਸਾਈਕਲਿੰਗ ਕਰਨ ਨਾਲ, ਜੋ ਇੱਦਾਂ ਕੋਈ ਐਕਸਰਸਾਈਜ਼ ਕਰਨ ਜਿਹੜੀ ਤੁਹਾਨੂੰ ਚੰਗੀ ਲੱਗਦੀ, ਯੋਗਾ ਕਰ ਲਓ ਚਾਹੇ ਸੈਰ ਕਰ ਲਓ, ਜਿਹਦੇ ਨਾਲ ਤੁਹਾਡੀ ਬੋਡੀ ਫਿੱਟ ਰਹੇ, ਵੇਟ ਠੀਕ ਰਹੇ, ਕੰਟਰੋਲ ਰਹੇ, ਡਾਈਟ ਰੱਖਣੀ ਕਿੱਦਾਂ ਖਾਣੀ, ਡਾਈਟ ਪਲਾਨ ਮੈਂ ਹਰ ਇੱਕ ਨੂੰ ਐਡਵਾਈਸ ਕਰਦਾ। ਉਹਨਾਂ ਨਾਲ ਅੱਧੀ ਬਿਮਾਰੀਆਂ ਵੈਸੇ ਖਤਮ ਹੋ ਜਾਣੀਆਂ। ਦਵਾਈ ਘੱਟ ਕਰਨੀ ਮੇਨ ਚੀਜ਼ ਹੈ, ਪਹਿਲਾਂ ਕਰਨੀ ਹੈ। ਮੈਂ ਇਲਾਜ ਕਰਦਾ ਪੰਜ ਪੀਜ਼ ਨਾਲ, ਪੰਜ ਪੀ। ਪਹਿਲਾਂ ਹੁੰਦਾ ਪੋਸਚਰ, ਕਿੱਦਾਂ ਬਹਿਣਾ, ਖਾਣਾ, ਸੋਣਾ ਕਿੱਦਾਂ, ਫਿਰ ਉਸ ਪ੍ਰੀਕੋਸ਼ਨਸ, ਕਿਹੜੇ ਕੰਮ ਕਰਨੇ, ਕਿਹੜੇ ਨਹੀਂ ਕਰਨੇ। ਤੀਜਾ ਹੋ ਗਿਆ ਤੁਹਾਡਾ ਫਿਜ਼ੀਓਥੈਰੇਪੀ, ਮਤਲਬ ਐਕਸਰਸਾਈਜ਼ ਕਿਹੜੀ ਕਿਹੜੀ ਕਰਨੀ ਹੈ, ਉਹ ਸਾਈਕਲਿੰਗ ਵੀ ਆ ਗਈ, ਯੋਗਾ ਵੀ ਆ ਗਿਆ। ਚੌਥੇ ਨੰਬਰ 'ਤੇ ਆ ਗਈ ਤੁਹਾਡੀ ਫਾਰਮੇਸੀ, ਮਤਲਬ ਮੈਡੀਸਨ, ਫਾਰਮਾਸਿਊਟੀਕਲ ਮੈਡੀਸਨ ਕਿਹੜੀ ਖਾਣੀ ਹੈ। ਪੰਜਵੇਂ ਨੰਬਰ ਪੇਸ਼ੈਂਸ, ਇੱਦਾਂ ਦੀ ਕੋਈ ਬਿਮਾਰੀ ਨਹੀਂ ਹੈ ਜਿਹੜੀ ਠੀਕ ਨਹੀਂ ਹੋ ਪਾਉਂਦੀ।
ਹੂੰ ਬਿਲਕੁਲ ਠੀਕ ਹੈ।
ਪੇਸ਼ੈਂਸ ਰੱਖਣੀ ਜ਼ਰੂਰੀ। ਪੰਜ ਪੀਸ ਨਾਲ ਟ੍ਰੀਟਮੈਂਟ ਕਰਦਾ ਰੱਖਦਾ, ਦਵਾਈ ਤਾਂ ਲਾਸਟ 'ਚ ਆਉਂਦੀ, ਪਹਿਲਾਂ ਮੈਂ ਆਪਣੇ ਧਿਆਨ ਰੱਖਣਾ ਜ਼ਰੂਰੀ ਹੈ।
ਇੱਕ ਛੇਵਾਂ ਪੀ ਹੋਰ ਤੁਹਾਡੇ ਬਾਰੇ ਪਤਾ ਲੱਗਿਆ, ਉਹ ਹੈ ਪਿਆਰ।
ਹਾਂ
ਉਹ ਕਹਿੰਦੇ ਆ ਵੀ ਜਿਹੜੇ ਕੋਈ ਲੋੜਵੰਦ ਨੇ, ਜ਼ਰੂਰਤਮੰਦ ਨੇ, ਕਈ ਵਾਰ ਡਾਕਟਰ ਢੀਂਗਰਾ ਕੋਲ ਪੈਸੇ ਵੀ ਨਹੀਂ ਲੈਂਦੇ। ਇਹ ਵੀ ਗੱਲ ਸੱਚ ਹੈ।
ਹਾਂ ਇਹ ਵੀ ਇਹ ਵੀ ਸਹੀ ਹੈ।
ਇਹ ਮਨ 'ਚ ਕਿਵੇਂ ਆਇਆ, ਜਦ ਕਿ ਲੋਕ ਡਾਕਟਰ ਬਣਦੇ ਤਾਂ ਨੇ ਵੀ ਅਸੀਂ ਚਾਰ ਪੈਸੇ ਕਮਾ ਸਕੀਏ, ਲੱਖਾਂ ਰੁਪਏ ਲਾ ਕੇ ਡਿਗਰੀਆਂ ਲਈਆਂ ਨੇ ਤਾਂ ਕਰੋੜਾਂ ਕਮਾਣੇ ਵੀ ਆ, ਇਹ ਆਮ ਸੋਚ ਹੈ, ਲੇਮੈਨ ਸੋਚ ਹੈ, ਪਰ ਤੁਹਾਡੇ ਮਨ 'ਚ ਇਹ ਸਭ ਕੁਝ ਕਿੱਦਾਂ ਆ ਜਾਂਦਾ, ਸਾਂਝਾ ਕਰੋ।
ਦੇਖੋ ਸਾਡੀ, ਮੈਂ ਨੀਚੇ ਜ਼ਮੀਨ ਤੋਂ ਉੱਠ- ਉੱਠਿਆ ਬੰਦਾ ਹੈਗਾ। ਸਾਡੀ ਫੈਮਿਲੀ ਬਹੁਤ ਗਰੀਬ, ਪਹਿਲਾਂ ਸ਼ੁਰੂ 'ਚ ਜਦੋਂ ਆਏ ਸੀ ਪਾਕਿਸਤਾਨ ਤੋਂ ਅਸੀਂ ਆਏ ਸੀਗੇ, ਸਾਡੀ ਫੈਮਿਲੀ ਗਰੀਬੀ 'ਚ ਰਹੀ ਸਾਡੀ। ਇਹ ਟਾ- ਟਾਟਾ ਵਾਲੇ ਸਕੂਲ 'ਚ, ਗੌਰਮੈਂਟ ਸਕੂਲ 'ਚ ਪੜ੍ਹ ਕੇ ਅਸੀਂ ਕੰਮ ਪੜ੍ਹਾਈ ਕੀਤੀ ਹੈ ਗੌਰਮੈਂਟ ਸਕੂਲ 'ਚ ਨਾ, ਗੌਰਮੈਂਟ ਤੋਂ ਲੈ ਕੇ ਮੈਰਿਟ ਬੇਸ 'ਤੇ ਸਾਰਾ ਕੁਛ ਕੀਤਾ ਹੈ। ਸਾਨੂੰ ਪਤਾ ਹੈ ਕਿ ਕੀ ਹੁੰਦਾ ਹੈ ਨਾ। ਅਤੇ ਸਾਡੇ ਕੋਲ ਜਿਹੜੇ ਜਿਸ ਸਿਟੀ 'ਚ ਮੈਂ ਹੁਣ ਰਹਿੰਦਾ, ਹਸਪੀਟਲ ਖੋਲ੍ਹਿਆ, ਉਹ ਸਾਡੇ ਆਸੇ ਪਾਸੇ ਸਾਰੀ ਜਿਹੜੀ ਕਲੋਨੀਜ਼ ਹੈਗੀਆਂ, ਸਾਰੀ ਪੂਅਰ ਕਲੋਨੀਜ਼ ਹੈ। ਈ ਡਬਲਯੂ ਐਸ ਕਲੋਨੀ ਹੋ ਗਈ, ਸੰਜੇ ਗਾਂਧੀ ਕਲੋਨੀ ਹੋ ਗਈ, ਜਿਹਨਾਂ ਕੋਲ ਵਿਚਾਰੇ ਪੈਸੇ ਨਹੀਂ ਹੁੰਦੇ, ਕੁਛ ਲੇਬਰ ਕਲਾਸ ਸਾਰੀ ਉਸ ਉਸ ਪਾਸੇ ਰਹਿੰਦੀ ਹੈ। ਲੇਬਰ ਕਲਾਸ ਕੋਲ ਵੀ ਪੈਸੇ ਘੱਟ ਹੁੰਦੇ ਅਤੇ ਵਿਚਾਰੇ ਕਈ ਵਾਰ ਆ ਜਾਂਦੇ ਕਿ ਸਾਨੂੰ ਕੋਈ ਜਦ ਗਏ ਐਮਰਜੈਂਸੀ ਪੈ ਗਈ, ਗਏ ਸਿਵਲ ਹਸਪੀਟਲ ਗਏ ਜਾਂ ਇੱਥੇ ਕਿਤੇ ਹੋਰ ਕਿਸੇ ਹਸਪੀਟਲ ਗਏ, ਇੰਨਾ ਪੈਸਾ ਮੰਗਦੇ ਜਾਂ ਨਹੀਂ ਡਾਕਟਰ ਹੈ ਹੀ ਨਹੀਂ ਉੱਥੇ। ਅਤੇ ਅਸੀਂ ਸਾਡੇ ਕੋਲ ਆ ਜਾਂਦੇ ਕਈ ਵਾਰੀ, ਪੈਸਾ ਨਹੀਂ ਹੁੰਦਾ ਸੀ। ਸਾਡੇ ਸਾਡੀ ਸ਼ੁਰੂ ਤੋਂ ਹੁਣ ਤੱਕ ਵੀ ਇੰਨੇ ਸਾਲ ਹੋ ਗਏ ਹਸਪੀਟਲ ਚਲਾਉਂਦੇ ਨੂੰ, ਕਦੀ ਵੀ ਐਡਵਾਂਸ ਜਮ੍ਹਾਂ ਨਹੀਂ ਕਰਾਉਂਦੇ ਅਸੀਂ। ਜੇ ਪੇਸ਼ੈਂਟ ਕੋਲ ਪੈਸੇ ਹੈਗੇ ਠੀਕ ਹੈ ਦੇ ਜਾਏਗਾ, ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਜਿੰਨਾ ਹੈਗਾ ਦੇ ਜਾ।
ਠੀਕ ਹੈ।
ਅਤੇ ਰਕੇਸ਼ ਜੈਨ ਜੀ ਨਾਲ ਮਿਲ ਕੇ ਪੰਦਰਾਂ ਸਾਲ ਤੋਂ ਅਸੀਂ ਪ੍ਰੋਜੈਕਟ ਚਲਾ ਰਹੇ ਹਾਂ, ਜਿਹੜਾ ਚਲਾ ਰਹੇ ਹਾਂ ਇੱਕ ਰੋ- ਗਰੀਬ ਬੱਚਿਆਂ ਦਾ, ਜਿਹੜਾ ਸਾਡੇ ਗਰੀਬ ਬੱਚੇ ਆਉਂਦੇ ਆ, ਮਤਲਬ ਕਿਸੇ ਕੋਲ ਪੈਸੇ ਨਹੀਂ, ਜੇ ਮੰਨ ਲਓ ਕੋਈ ਸੱਟ ਲੱਗੀ, ਕਈ ਵਾਰੀ ਅਸੀਂ ਉਹ ਥਰੂ ਸੰਸਥਾ ਥਰੂ ਹੀ ਫਰੀ ਆਪਰੇਸ਼ਨ ਕਰਾ ਦਿੰਦੇ ਹਾਂ। ਸੰਸਥਾ ਦੀ ਮਦਦ ਕਰਕੇ, ਸੰਸਥਾ ਨਾਲ ਮਿਲ ਕੇ ਆਪਾਂ ਵੈਸੇ ਬਿੱਲ ਅੱਧਾ ਤੋਂ ਘੱਟ ਜਿਹੜਾ ਸਿਰਫ ਜਿਹੜਾ ਸਾਡਾ ਪੈਸੇ ਲੱਗਦਾ, ਕੰਜ਼ਿਊਮਰ ਲੱਗਦੇ ਆ ਜੋ ਉਹ ਲਈਦੇ ਆ। ਅਤੇ ਜਿਹੜਾ ਕਾਫੀ ਗਰੀਬ ਗਰੀਬ ਪੇਸ਼ੈਂਟ ਆ ਵੀ ਜਾਂਦਾ ਨਾ, ਅਸੀਂ ਇਨ ਜਨਰਲ ਕੋਈ ਇਕੱਲਾ ਹੈਂਡੀਕੈਪ ਨਹੀਂ, ਉਹ ਜਨਰਲ ਉਹ ਵੀ ਅਸੀਂ ਕਰਵਾ ਦਿੰਦੇ ਹਾਂ, ਸੰਸਥਾ ਨਾਲ ਮਿਲ ਕੇ ਕਰਾ ਦਿੰਦੇ ਹਾਂ। ਅਸੀਂ ਲਾਸਟ ਦੋ ਹਜ਼ਾਰ ਸੱਤ ਤੋਂ ਕੰਮ ਕਰ ਰਹੇ ਹਾਂ। ਹੁਣ ਤੱਕ ਮੈਂ ਜਿਹੜੇ ਹੈਂਡੀਕੈਪ ਬੱਚੇ ਆ ਦਸ ਹਜ਼ਾਰ ਤੋਂ ਜ਼ਿਆਦਾ ਦੇਖ ਚੁੱਕਾ, ਉਸ 'ਚੋਂ ਪੈਂਤੀ ਸੌ ਦੇ ਕਰੀਬ ਸਰਜਰੀ ਸਰਜਰੀ ਕਰ ਲਈ ਹੈ, ਜਿਸ ਕਰਕੇ ਮੈਨੂੰ ਇਹ ਸਰਜਰੀ ਕਰਨ ਕਰਕੇ ਪਲੱਸ ਜਿਹੜੀ ਮੈਂ ਇੱਕ ਲੱਖ ਕਿਲੋਮੀਟਰ ਸਾਈਕਲ ਚਲਾਇਆ ਸਾਰੇ ਇੱਥੇ ਇੰਡੀਆ 'ਚ, ਉਹਦੇ ਕਰਕੇ ਮੈਨੂੰ ਹੈਲਥ ਐਂਡ ਫਿਟਨੈਸ ਕੈਟੇਗਰੀ 'ਚੋਂ ਅੱਜ ਪੰਜਾਬ ਸਰਕਾਰ ਵੱਲੋਂ, ਗੌਰਮੈਂਟ ਇੱਥੇ District Ludhiana ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ, ਜਿੱਥੇ ਮੁੱਖ ਮਹਿਮਾਨ ਭਗਵੰਤ ਸਿੰਘ ਮਾਨ ਸੀਗੇ, ਨਾਲ ਪ੍ਰਿੰਸੀਪਲ ਸੈਕਟਰੀ ਆਏ ਸੀ ਆਪਣੇ ਔਰ ਏ ਡੀ ਜੀ ਪੀ ਸੀਗੇ, ਡੀਸੀ ਮੈਮ ਸੀਗੇ ਸੁਰਭੀ ਮਲਿਕ, ਬਾਕੀ ਸਾਰੇ ਹੋਰ ਮ- ਸੀਗੇ।
ਡਾਕਟਰ ਸਾਹਿਬ, ਇਹ ਸਾਈਕਲਿੰਗ ਦਾ ਜੋ ਤੁਸੀਂ ਹੁਣ ਇੱਕ ਗੇਜ ਪਾਈ ਹੋਈ ਹੈ ਆਪਣੀ, ਆਪਣੇ ਆਪ ਨੂੰ ਪਾਈ ਹੋਈ ਹੈ, ਲੋਕਾਂ ਨੂੰ ਕਹਿੰਦੇ ਹੋ ਇਹ, ਪਲੱਸ ਜੋ ਤੁਸੀਂ ਇੱਕ ਤਰ੍ਹਾਂ ਸੇਵਾ ਕਰ ਰਹੇ ਹੋ, ਬਿਨਾਂ ਪੈਸੇ ਦੇ ਇਲਾਜ ਕਰੀ ਜਾਂਦੇ ਹੋ, ਇਹਦੇ ਨਾਲ ਕਿਤੇ ਜਿਹੜੇ ਤੁਹਾਡੇ ਦੂਜੇ ਕੋਈ ਡਾਕਟਰ ਭਾਈਚਾਰੇ ਵਾਲੇ ਹੋਰ ਲੋਕ ਨੇ, ਉਹ ਕਦੀ ਖਫਾ ਤਾਂ ਨਹੀਂ ਹੁੰਦੇ, ਡਾਕਟਰ ਸਾਹਿਬ ਕਰੀ ਕੀ ਜਾਂਦੇ ਹੋ? ਸੱਚੀ ਦੱਸਿਓ।
ਨਹੀਂ, ਦੇਖੋ, ਡਾਕਟਰ ਕਦੇ ਭੁੱਖਾ ਨਹੀਂ ਮਰ ਸਕਦਾ, ਪਹਿਲੀ ਗੱਲ। ਜੇ ਦਸ ਮਰੀਜ਼ ਤਾਂ ਅਸੀਂ ਦਸਾਂ ਚੋਂ ਦੋ ਤੋਂ ਨਹੀਂ ਕਮਾਵਾਂਗੇ, ਕੋਈ ਫਰਕ ਨਹੀਂ ਪੈਣਾ, ਪਹਿਲੀ ਗੱਲ, ਸਿੱਧੀ ਗੱਲ। ਜੇ ਅਸੀਂ ਦੋ ਤੋਂ ਫ੍ਰੀ ਕਰ ਵੀ ਦਿੱਤਾ ਤੇ ਦਸਾਂ ਤੋਂ ਜਿਹੜੇ ਕਮਾ ਲਏ, ਠੀਕ ਹੈ, ਇੰਨੇ ਬਹੁਤ ਹੈ। ਜਿਹੜਾ ਪੈਸਾ ਦੇ ਸਕਦਾ ਲਵੋ, ਜਿਹੜਾ ਨਹੀਂ ਦੇ ਸਕਦਾ ਘੱਟ ਕਰ ਦਿੱਤਾ।
ਠੀਕ ਹੈ ਜੀ।
ਜਿਹੜਾ ਨਹੀਂ ਬਿਲਕੁਲ ਦੇ ਸਕਦਾ, ਉਹਨੂੰ ਫ੍ਰੀ ਕਰ ਦਿੱਤਾ। ਮੇਰਾ ਤਾਂ ਸਿੱਧਾ ਸਾਡਾ ਸਿੱਧਾ ਫੰਡਾ ਮੇਰਾ ਰੱਖਿਆ ਕਿ ਇਹ ਸੇਵਾ ਵੀ ਕਰਨੀ ਜ਼ਰੂਰੀ ਹੈ ਤੇ ਸਮਾਜ ਰਹਿਣਾ। ਜਿਹੜੀ ਇਹੀ ਜਿਹੜੀ ਕਮਾਈ ਹੈ, ਜਿਹੜੀ ਇਹ ਵਿਸ਼ੇਸ਼ ਜਿਹੜੀ ਬੰਦੇ ਜਿਹੜੇ ਤੁਹਾਨੂੰ ਅਹ, ਦੁਆਵਾਂ ਦਿੰਦੇ ਆ, ਚਾਹੇ ਗਰੀਬ ਬੰਦਾ ਜਿਹੜਾ ਦੁਆਵਾਂ ਦਿੰਦਾ, ਇਹੀ ਅਸਲੀ ਕਮਾਈ ਹੈ।
ਲੋ, ਛੇਵਾਂ ਪੀ ਪਿਆਰ।
ਪੈਸੇ ਹਾਂ ਹਾਂ ਪੈਸਾ ਪੈਸਾ ਦੇਖੋ ਆਣੀ ਜਾਣੀ ਚੀਜ਼ ਹੈ, ਪੈਸਾ ਅੱਜ ਹੈ ਕੱਲ੍ਹ ਹੈ ਪਤਾ ਨਹੀਂ। ਹੁਣ ਪੈਸੇ ਨਾਲ ਜ਼ਿੰਦਗੀ ਨਹੀਂ ਚੱਲਦੀ।
ਬਿਲਕੁਲ ਸੱਚ ਹੈ।
ਜ਼ਿੰਦਗੀ ਚੱਲਦੀ ਪਿਆਰ ਨਾਲ, ਇਕੱ- ਇਕੱਠੇ ਮਿਲ ਕੇ, ਲੋਕਾਂ ਦੀ ਦੁਆਵਾਂ ਨਾਲ, ਇਹੀ ਅਸਲੀ ਕਮਾਈ ਹੈ।
ਕੀ ਬਾਤ ਹੈ। ਸੋ ਡਾਕਟਰ ਸਾਹਿਬ ਨੇ ਬੜੀ ਪਿਆਰੀਆਂ ਗੱਲਾਂ ਕੀਤੀਆਂ ਨੇ ਵੀ ਕੁਝ ਪੀਸ ਹੁੰਦੇ ਲਾਈਫ ਦੇ ਵਿੱਚ ਜਿਹੜੇ ਉਹ ਇਸਤੇਮਾਲ ਕਰਦੇ ਆ, ਫਿਰ ਚਾਹੇ ਆਪਣੀ ਪਰਸਨਲ ਲਾਈਫ ਹੋਵੇ, ਚਾਹੇ ਆਪ ਐਕਸਪੈਰੀਮੈਂਟ ਕਰਦੇ ਨੇ, ਫਿਰ ਲੋਕਾਂ ਨੂੰ ਦੱਸਦੇ ਨੇ। ਪਰ ਕਿਤੇ ਨਾ ਕਿਤੇ ਲੋੜ ਹੈ ਸਮਾਜ ਨੂੰ ਅਜਿਹੇ ਹੋਰ ਸ਼ਖਸੀਅਤਾਂ ਦੀ ਜਿਨ੍ਹਾਂ ਨੂੰ ਇਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਨਮਾਨ ਚਿੰਨ੍ਹ ਮਿਲਦੇ ਨੇ, ਸੰਸਥਾ ਨਾਲ ਜੁੜਦੇ, ਸੰਸਥਾ ਸਨਮਾਨ ਦਿੰਦੀ ਹੈ, ਤਾਂ ਕਿ ਸਮਾਜ ਦੇ ਵਿੱਚ ਜਿਹੜਾ ਇਹ ਪੀ ਪਿਆਰ ਵਾਲਾ ਦਿਨੋਂ ਦਿਨ ਹੋਰ ਵਧੇ ਤੇ ਆਪਣਾਪਨ ਤੇ ਨਾਲ ਦੇ ਨਾਲ ਕਿਤੇ ਨਾ ਕਿਤੇ ਇੱਕ ਸਮਾਜ ਦਾ ਤਾਣਾ ਬਾਣਾ ਸੋਹਣਾ ਬਣਦਾ ਰਹੇ। ਰਕੇਸ਼ ਜੈਨ ਜੀ ਵੀ ਕੋਲ ਮੌਜੂਦ ਨੇ। ਜੈਨ ਸਾਹਿਬ, ਕਿੱਦਾਂ ਮਹਿਸੂਸ ਹੁੰਦਾ ਜਦੋਂ ਅਜਿਹੀਆਂ ਉਪਲਬਧੀਆਂ ਤੁਹਾਡੇ ਸਾਥੀਆਂ ਨੂੰ ਮਿਲਦੀਆਂ ਨੇ, ਹਾਸਲ ਹੁੰਦੀਆਂ ਨੇ?
ਹਾਂ ਸਰ, ਸ- ਅੱਜ ਤਾਂ ਸਾਡੀ ਸੰਸਥਾ ਦਾ, ਅ, ਸਮੂਹਿਕ ਸੰਸਥਾ ਦਾ ਅੱਜ ਇੱਕ ਸੈਲੀਬ੍ਰੇਸ਼ਨ ਡੇ ਹੈ। ਸਾਡੇ ਇੱਕ ਐਸੇ ਕਾਰਜਕਰਤਾ, ਸਾਡੀ ਇੱਕ ਐਸੀ ਬੈਕਬੋਨ ਜਿਸ ਦੇ ਨਾਮ ਦੇ ਉੱਪਰ ਅੱਜ ਸੰਸਥਾ ਦਾ ਵਜੂਦ ਹੈ। ਮੈਨੂੰ ਕਹਿਣ ਦੇ ਵਿੱਚ ਕੋਈ ਹੈਜ਼ੀਟੇਸ਼ਨ ਨਹੀਂ ਹੈ। ਅੱਜ ਅਸੀਂ ਕਹਿੰਦੇ ਹਾਂ ਕਿ ਨਾਰਥ ਇੰਡੀਆ 'ਚ ਪੋਲੀਓ ਸਰਜਰੀ ਪ੍ਰੋਜੈਕਟ ਭਗਵਾਨ ਮਹਾਵੀਰ ਸੇਵਾ ਸੰਸਥਾਨ ਨੇ ਸ਼ੁਰੂ ਕੀਤਾ। ਇਕੱਲਾ ਪੈਸਾ ਹੋਣ ਦੇ ਨਾਲ ਇਹ ਕੰਮ ਨਹੀਂ ਹੋ ਸਕਦਾ ਸੀ। ਜਦੋਂ ਤੱਕ ਐਸੀ ਮਾਨਸਿਕਤਾ ਵਾਲੇ ਸਰਜਨ ਹੈ ਨਾ ਸਾਡੇ ਨਾਲ ਨਾ ਜੁੜਦੇ। ਡਾਕਟਰ ਸਾਹਿਬ ਦੀ ਤੁਸੀਂ ਇੰਟਰਵਿਊ ਲਿੱਤੀ ਹੈਗੀ ਹੈ, ਉਹਦੇ ਵਿੱਚ ਦੇਖਿਆ ਹੈਗਾ ਵੈ ਇਹ ਇਸ ਤੋਂ ਵੀ ਕਈ ਗੁਣਾ ਉੱਪਰ ਉੱਠ ਕੇ ਕੰਮ ਕਰਦੇ ਪਏ ਨੇ। ਔਰ ਅੱਜ ਸਾਨੂੰ ਖੁਸ਼ੀ ਸੀ, ਅੱਜ ਸੰਸਥਾਨ ਨੇ, ਜਿੱਥੋਂ ਸਰਕਾਰ ਨੇ ਇਹਨਾਂ ਨੂੰ ਸਨਮਾਨਿਤ ਕੀਤਾ, ਤਾਂ ਸਾਡੀ ਵੀ ਅੱਜ ਇੱਕ ਸਮਾਜਿਕ ਜ਼ਿੰਮੇਵਾਰੀ ਸੀ। ਅਸੀਂ ਵੀ ਸਕਲ ਸਮਾਜ ਵੱਲੋਂ ਅੱਜ ਇਹਨਾਂ ਨੂੰ ਇੱਕ ਸਨਮਾਨ ਚਿੰਨ੍ਹ ਜਿਹੜਾ ਹੈਗਾ ਵਾ ਸਨਮਾਨਿਤ ਕੀਤਾ ਗਿਆ ਹੈਗਾ। ਉਹ ਸਨਮਾਨ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਲੇਕਿਨ ਸਨਮਾਨ ਕਰਨ ਦੇ ਨਾਲ ਇੱਕ ਮੋਟੀਵੇਸ਼ਨ ਮਿਲਦੀ ਹੈਗੀ ਹੈ। ਕੋਈ ਵੀ ਬੰਦਾ ਕਿਸੇ ਨੂੰ ਆਪੇ ਐਪਰੀਸ਼ੀਏਟ ਕਰਦੇ ਹੈਗੇ ਆ ਵੀ ਹਾਂ, ਵੈਲ ਡਨ, ਤੂੰ ਬਹੁਤ ਅੱਛਾ ਕੰਮ ਕੀਤਾ। ਅੱਜ Ludhiana Live ਵੀ ਹੈ ਨਾ, ਦੇਖੋ ਸਾਡੇ ਮੇਰੇ ਖਿਆਲ ਜਿਤਨੇ ਵੀ ਪ੍ਰੋਜੈਕਟ ਹੈਗੇ ਆ, ਜਿਤਨੇ ਵੀ ਪ੍ਰੋਜੈਕਟ ਹੈ Ludhiana Live ਨੇ ਉਸ ਨੂੰ ਬਹੁਤ ਜ਼ਿਆਦਾ ਹਾਈਪ 'ਤੇ ਪਹੁੰਚਾਇਆ। ਅਸੀਂ ਲੁ- Ludhiana Live ਦਾ ਵੀ ਜਿੰਨਾ ਵੀ ਧੰਨਵਾਦ ਕਰੀਏ ਉਨਾ ਥੋੜ੍ਹਾ ਹੈਗਾ। ਕਾਰਨ ਕੀ ਹੈ, ਅਸੀਂ ਸੇਵਾ ਤਾਂ ਦੇ ਰਹੇ ਹੈਗੇ ਆ। ਮੈਂ ਤੁਹਾਡੇ ਮਾਧਿਅਮ ਨਾਲ ਹਮੇਸ਼ਾ ਇੱਕ ਇੱਕੋ ਹੀ ਅਪੀਲ ਕੀਤੀ ਹੈ, ਕੋਈ ਵੀ ਪੋਲੀਓਗ੍ਰਸਤ ਜਾਂ ਟੇਢੇ ਮੇਢੇ ਹੱਥ ਪੈਰ ਤੋਂ ਪੀੜਿਤ ਹੈ, ਕਹਿ ਲਓ ਉਹ ਬਨਾਵਟੀ ਅੰਗ ਟੰਗ ਬਾਜੂ ਨਹੀਂ ਹੈਗੀ ਹੈ, ਟਰਾਈਸਾਈਕਲ ਹੈ, ਵੀਲ ਚੇਅਰ ਹੈ, ਹੀਅਰਿੰਗ ਏਡ ਹੈ, ਅੱਖਾਂ ਦੇ ਆਪਰੇਸ਼ਨ, ਇਹ ਜਿਹੜੀਆਂ ਸਰਵਿਸਿਜ਼ ਨੇ ਇਹ ਬਾਰਾਂ ਮਹੀਨੇ ਤੀਹ ਦਿਨ ਟੋਟਲ ਜਿਹੜੀ ਹੈਗੀ ਹੈ ਫ੍ਰੀ ਹੈਗੀ ਹੈ। ਕੋਈ ਵੀ ਐਸਾ ਕੋਈ ਵੀ ਐਸਾ ਮਤਲਬ ਕੋਈ ਵੀ ਬੰਦਾ ਹੋਵੇ ਜਿਹਦੇ ਕੋਲ ਪੈਸੇ ਨਹੀਂ ਹੈਗੇ ਆ, ਲੇਕਿਨ ਇਹ ਸੇਵਾਵਾਂ ਉਹਨੂੰ ਚਾਹੀਦੀਆਂ ਹੈਗੀਆਂ ਵੈ, ਉਹ ਜਦੋਂ ਮਰਜ਼ੀ ਚੌਵੀ ਆਵਰ ਅਠਾਨਵੇਂ ਇੱਕ ਸੌ ਅਠਤਾਲੀ ਜ਼ੀਰੋ ਚੁਤਾਲੀ ਚੁਰੰਜਾ ਦੇ ਉੱਪਰ ਸੰਪਰਕ ਕਰਕੇ ਇਹ ਸੇਵਾਵਾਂ ਹਮੇਸ਼ਾ ਲੈ ਸਕਦੇ ਨੇ। ਅਸੀਂ ਕਦੇ ਵੀ ਕਿਸੇ ਵੀ ਚੈਨਲ ਦੇ ਮਾਧਿਅਮ ਨਾਲ ਕਦੇ ਵੀ ਫੰਡ ਦੀ ਕੋਈ ਕਮੀ ਦੀ ਜਾਂ ਸਾਨੂੰ ਕੋਈ ਫੰਡ ਚਾਹੀਦਾ ਹੈਗਾ, ਅਸੀਂ ਕਦੇ ਅਪੀਲ ਨਹੀਂ ਕੀਤੀ। ਉਸ ਦਾ ਕਾਰਨ ਇਹ ਹੈਗਾ ਵਾ, ਸਾਡੇ ਨਾਲ ਬਹੁਤ ਬੜਾ ਜਿਹੜਾ ਜੈਨ ਸਮਾਜ ਹੈਗਾ, ਉਹਦੇ ਜਿਹੜੇ ਉਦਯੋਗਿਕ ਘਰਾਣੇ ਹੈਗੇ, ਉਹਦੇ ਜਿਹੜੇ ਦਾਨਵੀਰ ਪਰਿਵਾਰ ਹੈਗੇ ਆ, ਉਹ ਸਾਡੇ ਨਾਲ ਨੇ, ਜਿਨ੍ਹਾਂ ਦੀ ਇੱਕੋ ਹੀ ਗੱਲ ਹੈਗੀ ਹੈ ਕਿ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਾਨ ਦੀ ਜਿਹੜੀ ਅਪੀਲ ਹੈਗੀ ਆ ਉਹ ਨਹੀਂ ਕਰਨ ਦੀ ਲੋੜ ਹੈਗੀ ਹੈ। ਸਮਾਜ ਦੇ ਵਿੱਚ ਸੇਵਾ ਦੇ ਕੰਮਾਂ ਕਰਨ ਦੀ ਅਪੀਲ ਜ਼ਰੂਰ ਦਿਓ। ਜਿਹੜੇ ਕੋਈ ਜ਼ਰੂਰਤਮੰਦ ਭਾਈ ਭੈਣ ਹੈਗੇ ਆ, ਉਹਨਾਂ ਨੂੰ ਜਿੰਨਾ ਵੱਧ ਤੋਂ ਵੱਧ ਆਪਾਂ ਲਾਭ ਦੇ ਸਕਦੇ ਹਾਂ ਕਿ ਸਮਾਜ ਦੇ ਸਹਿਯੋਗ ਦੇ ਨਾਲ, ਉਹ ਜ਼ਰੂਰ ਦਿਓ। ਅਤੇ ਮੇਰਾ ਜਿੰਨੇ ਵੀ ਲਿਸਨਰ ਇਸ ਵੀਡੀਓ ਨੂੰ, Ludhiana Live ਨੂੰ ਸੁਣਦੇ ਪਏ ਨੇ, ਉਹਨਾਂ ਨੂੰ ਇੱਕੋ ਹੀ ਮੇਰੀ ਅਪੀਲ ਹੈਗੀ ਹੈ ਕਿ ਕੋਈ ਵੀ ਐਸਾ ਪਰਿਵਾਰ ਜਿਹੜਾ ਪੈਸੇ ਦੇ ਪੈਸੇ ਦੇ ਅਭਾਵ ਕਰਕੇ ਇਹ ਸੇਵਾਵਾਂ ਨਹੀਂ ਲੈ ਪਾ ਰਿਹਾ ਜਾਂ ਉਸ ਨੂੰ ਜ਼ਰੂਰਤ ਹੈਗੀ ਹੈ, ਤੁਸੀਂ ਸਾਨੂੰ ਜ਼ਰੂਰ ਸੰਪਰਕ ਕਰੋ। ਧੰਨਵਾਦ, thank you very much.
ਸੋ ਲੋੜ ਹੈ ਅਜਿਹੀਆਂ ਹੋਰ ਸ਼ਖਸੀਅਤਾਂ ਦੀ ਜਿਹੜੇ ਇਕੱਠੇ ਹੋ ਕੇ ਆਪਸੀ ਪ੍ਰੇਮ ਪਿਆਰ ਦੇ ਨਾਲ ਲੋੜਵੰਦ ਜ਼ਰੂਰਤਮੰਦਾਂ ਦੀ ਸੇਵਾ ਕਰਨ ਲਈ ਹਰ ਵਕਤ ਤਿਆਰ ਰਹਿੰਦੇ ਨੇ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live news.